ਬਠਿੰਡਾ ਦੀ ਸੀਟ ਜਿਹੜੀ ਕਿ ਲਗਾਤਾਰ ਚਰਚਾ ਦੇ ਵਿੱਚ ਛਾਈ ਹੋਈ ਹੈ ਤੇ ਉੱਥੇ ਹੀ ਦੱਸਿਆ ਜਾ ਰਿਹਾ ਸੀ ਕਿ ਬੀਬੀ ਹਰਸਿਮਰਤ ਕੌਰ ਬਾਦਲ ਇਸ ਵਾਰ ਫਿਰੋਜ਼ਪੁਰ ਤੋਂ ਉਮੀਦਵਾਰ ਹੋ ਸਕਦੇ ਨੇ। ਤੇ ਜਿਸ ਦੇ ਦੌਰਾਨ ਕੱਲ ਦੱਸੀਏ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ ਨੂੰ ਜਿਹੜਾ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਗਿਆ ਤੇ ਕਈ ਹੋਰ ਜਿਹੜੇ ਕਿ ਉਮੀਦਵਾਰ ਆਮ ਆਦਮੀ ਪਾਰਟੀ ਦੇ ਵੱਲੋਂ ਤੇ ਉੱਥੇ ਹੀ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੀ ਕਿ ਲਿਸਟਾਂ ਜਿਹੜੀਆਂ ਜਾਰੀ ਹੋ ਵੀ ਗਈਆਂ ਤੇ ਕੁਝ ਕੁ ਦੀਆਂ ਰਹਿੰਦੀਆਂ ਨੇ। ਤੇ ਜਿਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਦਾ ਕਹਿਣਾ ਹੈ ਕਿ ਜੇਕਰ ਮੈਂ ਇਸ ਵਾਰ ਚੋਣ ਦੇ ਵਿੱਚ ਮੈਦਾਨ ਦੇ ਵਿੱਚ ਆਉਂਦੀ ਹਾਂ ਤਾਂ ਇਸ ਵਾਰ ਵੀ ਜਿਹੜਾ ਬਠਿੰਡੇ ਤੋਂ ਹੀ ਚੋਣ ਲੜਾਂਗੀ। ਤੇ ਜਿਸ ਨੂੰ ਲੈ ਕੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸਪਸ਼ਟੀਕਰਨ ਜਿਹੜਾ ਦਿੱਤਾ ਗਿਆ, ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬੀਬੀ ਹਰਸਿਮਰਤ ਕੌਰ ਬਾਦਲ ਦਾ ਹੋਰ ਕੀ ਕਹਿਣਾ।
ਉੱਡੀ ਜਾਂਦੇ, ਕਹਿੰਦੇ ਫਿਰੋਜ਼ਪੁਰ ਜਾ ਰਹੇ ਬੀਬਾ, ਫਿਰ ਜਾ ਰਹੇ ਹੋ ਫਿਰੋਜ਼ਪੁਰ, ਕੀ ਗੱਲਬਾਤ ਹੈ?
ਕੌਣ ਉਡਾ ਰਿਹਾ ਮੇਰੇ ਵਿਰੋਧੀ ਜਿਹੜੇ ਮੇਰੇ ਤੋਂ ਡਰੇ ਹੋਏ ਨੇ? ਉਡਾ ਲੈਣ ਦੋ ਜਿੰਨੀ ਦੇਰ ਉਡਾਣਾ ਹੈ, ਉਹਦੇ ਬਾਅਦ ਉਹਨਾਂ ਨੂੰ ਜ਼ਮੀਨ ਤੇ ਉਤਰਨਾ ਪਊਗਾ।
ਬਈ ਕਾਂਗਰਸ ਦੇ ਜੀਤ ਮਹਿੰਦਰ ਨੂੰ ਐਲਾਨ ਕਰ ਦਿੱਤਾ ਗਿਆ ਸਾਰੀ ਪਾਰਟੀ ਦੇ, ਅਕਾਲੀ ਦਲ ਦਾ ਰਹਿ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਕਾਲੀ ਦਲ ਦਾ ਵੀ ਹੋ ਜਾਊਗਾ।
ਕੌਣ ਹੋਵੇਗਾ?
ਹਾਂ, ਇਹ ਪਾਰਟੀ ਦਾ ਫੈਸਲਾ ਹੈ।
ਕੌਣ ਹੋਵੇਗਾ?
ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈ, ਇਹ ਪਾਰਟੀ ਦਾ ਫੈਸਲਾ ਹੁੰਦਾ ਹੈ। ਹਰਸਿਮਰਤ ਦਾ ਫੈਸਲਾ ਹੈ ਕਿ ਜੇ ਲੜੂਗੀ ਤਾਂ ਬਠਿੰਡੇ ਤੋਂ ਹੀ ਲੜੂਗੀ।
ਕੱਲ੍ਹ ਜਿਹੜੀ ਲਿਸਟ ਜਾਰੀ ਹੋਈ, ਹਲਕੇ ਜਿਹੜੇ ਚੇਂਜ ਕਰ ਦਿੱਤੇ ਗਏ ਨੇ, ਕੀ ਬਠਿੰਡਾ ਤੋਂ ਵੀ ਸੰਭਾਵਨਾ ਹੈ ਜੀ?
ਹੁਣ ਕਿਹਨੂੰ ਕਿੱਥੋਂ ਕਰਦੇ, ਮੈਂ ਤਾਂ ਇੱਥੇ ਹੀ ਰਵਾਂਗੀ, ਮੈਨੂੰ ਨਹੀਂ ਪਤਾ ਹੋਰ ਕਿਹਨੂੰ ਕਿੱਥੇ ਕੀ ਕਰਨਗੇ। ਪਰ ਜਿਵੇਂ ਮੈਂ ਕਿਹਾ, ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ। ਪਰ ਕਿੱਥੋਂ ਹਰਸਿਮਰਤ ਕਿੱਥੇ ਖੜੂਗੀ, ਜੇ ਲੜਾਂ ਨਾ ਲੜਾਂ, ਰਹੂੰਗੀ ਬਠਿੰਡੇ 'ਚ ਹੀ।
ਮੈਡਮ, ਮੈਨੀਫੈਸਟੋ ਜਾਰੀ ਹੋਇਆ ਕੱਲ ਬੀਜੇਪੀ ਦਾ, ਕਈ ਗੱਲਾਂ ਕੀਤੀਆਂ ਨੇ ਲੋਕਾਂ ਦੇ ਵਾਸਤੇ।
ਉਹ ਜੀ ਮੈਨੀਫੈਸਟੋ 'ਚ ਪਹਿਲੇ ਤਾਂ ਜਾਰੀ ਕਰਨਾ ਸੀ ਕਿ ਪਿਛਲੇ 10 ਸਾਲਾਂ 'ਚ ਕੀ ਕੀਤਾ ਹੈ। ਜਿਹੜੀ 2 ਕਰੋੜ ਨੌਕਰੀਆਂ ਮਿਲ ਗਈਆਂ ਤੇ ਫਾਰਮਰ ਇਨਕਮ ਨੂੰ ਡਬਲ ਕਰਨਾ ਸੀ, ਉਹ ਹੋ ਗਿਆ। ਹੁਣ ਕੱਟਤਾ ਹੈ 2047 ਤਾਈਂ। ਸੋ ਇਹ ਤਾਂ ਹੁਣ ਗਾਰੰਟੀਆਂ ਗੁਰੇ ਨੇ, ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਇਹ ਬਦਲਾਵ ਵਾਲੇ ਵੀ ਗਾਰੰਟੀ, ਇੱਕ ਮੌਕਾ ਕੇਜਰੀਵਾਲ ਗਾਰੰਟੀ, 1000 ਰੁਪਇਆ ਬੀਬੀਆਂ ਦੇ ਗਾਰੰਟੀ, ਬਦਲਾਵ ਆਊਗਾ, ਨਾ ਕੋਈ ਸਿਕਿਉਰਿਟੀ ਰੱਖਾਂਗੇ, ਨਾ ਕੋਈ ਘਰ ਰੱਖਾਂਗੇ, ਲੋਕਾਂ ਦੇ ਵਿੱਚ ਰਵਾਂਗੇ। ਹੁਣ ਲੋਕਾਂ ਦੇ ਵਿੱਚ ਹੁਣ ਪੰਜਾਬ ਸਹੀ ਸਮਾਂ ਨਹੀਂ ਹੈਗਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਗਿਆ। ਦਿੱਲੀ ਜ਼ਿਆਦਾ ਬੈਠੇ ਹੁੰਦੇ, ਇੱਥੇ ਘੱਟ ਬੈਠੇ ਹੁੰਦੇ ਨੇ। ਸੋ ਇਹ ਗੱਲਾਂ ਹੁੰਦੀਆਂ ਨੇ। ਜਾਂ ਤਾਂ ਜਿਵੇਂ ਅਕਾਲੀ ਦਲ ਨੇ ਮੰਗ ਰੱਖੀ ਹੈ ਕਿ ਮੈਨੀਫੈਸਟੋ ਨੂੰ ਇੱਕ ਲੀਗਲ ਡਾਕੂਮੈਂਟ ਬਣਾਇਆ ਜਾਏ ਤਾਂ ਕਿ ਪਾਰਟੀਆਂ ਉਹਨਾਂ ਹੀ ਬੋਲਣ ਤੇ ਉਹਨੂੰ ਪੂਰਾ ਕਰਨਾ ਉਹਨਾਂ ਦਾ ਧਰਮ ਹੋਏ। ਹੁਣ ਅਸੀਂ ਨਾ ਕਦੇ ਗਾਰੰਟੀਆਂ ਦਿੱਤੀਆਂ ਨੇ, ਨਾ ਕਦੇ ਵਾਅਦੇ ਕੀਤੇ ਨੇ, ਲੇਕਿਨ ਜੋ ਕਿਹਾ ਉਹ ਤਾਂ ਕੀਤਾ, ਉਸ ਤੋਂ ਵੱਧ ਕਰ ਦਿਖਾਇਆ। ਹੁਣ ਕਦੇ ਵਾਅਦਾ ਤਾਂ ਨਹੀਂ ਕੀਤਾ ਸੀ ਇੱਥੇ ਏਮਜ਼ ਲੈ ਕੇ ਆਵਾਂਗੇ, ਵਾਅਦਾ ਤਾਂ ਨਹੀਂ ਕੀਤਾ ਸੀ ਇੱਥੇ ਐਡਵਾਂਸ ਕੈਂਸਰ ਇੰਸਟੀਚਿਊਟ ਆਊਗਾ ਜਾਂ ਸੈਂਟਰਲ ਯੂਨੀਵਰਸਿਟੀ ਆਊਗੀ। ਸੋ ਆਪਾਂ ਤਾਂ ਯਾਰ ਏਅਰਪੋਰਟ ਆਊਗਾ, ਪਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਹੋਰ ਚੀਜ਼ਾਂ ਜੇ ਬਠਿੰਡੇ ਵਾਸਤੇ ਕਰਨੀ ਹੈ, ਹੋਰ ਇੰਡਸਟਰੀ, ਹੁਣ ਮਾਨਸਾ ਨੂੰ ਵੀ ਡਿਵੈਲਪ ਕਰਨਾ ਹੈ। ਸੋ ਬਹੁਤ ਸਾਰੀ ਚੀਜ਼ਾਂ ਜੋ ਬਾਦਲ ਸਾਹਿਬ ਕਹਿੰਦੇ ਸੀ, ਇੱਕ ਲੀਡਰ ਦਾ ਫਰਜ਼ ਬਣਦਾ ਹੈ ਲੋਕਾਂ ਦੇ ਵਿੱਚ ਜਾਓ, ਜਿਹਦੇ ਕਰਕੇ ਬਤੌਰ ਉਹ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੇ ਸੀ, ਸੰਗਤਾਂ ਦੇ ਦਰਸ਼ਨ ਕਰਕੇ ਉਹਨਾਂ ਤੋਂ ਪਤਾ ਲੱਗਦਾ ਸੀ ਕਿਹੜੀ ਚੀਜ਼ ਦੀ ਲੋੜ ਹੈ। ਹੁਣ ਇੱਥੇ ਜਦ ਬਠਿੰਡੇ ਸ਼ਹਿਰ 'ਚ ਨਾ ਕੋਈ ਸੀਵਰ ਹੁੰਦਾ ਸੀ, ਨਾ ਸਾਫ਼ ਸੁਥਰਾ ਪੀਣ ਦਾ ਪਾਣੀ, ਨਾ ਗਲੀਆਂ, ਨਾ ਸਟਰੀਟ ਲਾਈਟਾਂ, ਜਦ ਕੁਝ ਵੀ ਨਹੀਂ ਹੁੰਦਾ ਸੀ, ਇਹਨੂੰ ਇੱਕ ਇਹਨਾਂ ਵਾਟਰ ਸਪਲਾਈ ਸੀਵਰ ਤੋਂ ਸਾਰਾ ਹੋ ਗਿਆ। ਇਹਨਾਂ ਪੁਲਾਂ ਦਾ ਸ਼ਹਿਰ, ਹਰ 10 ਮਿੰਟਾਂ 'ਚ ਫਾਟਕ 'ਚ ਫਸ ਜਾਈਦਾ ਸੀ। ਹੁਣ ਇਹੋ ਜਿਹੇ ਹਾਈਵੇਜ਼, ਇਹੋ ਜਿਹੇ ਫਲਾਈਓਵਰਸ ਹੋ ਗਏ ਨੇ, ਇਹੋ ਜਿਹੇ ਹਸਪਤਾਲ ਆ ਗਏ ਨੇ, ਇਹੋ ਜਿਹੀ ਮੈਡੀਕਲ ਫੈਸਿਲਿਟੀਜ਼ ਆ ਗਈਆਂ ਨੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਗਏ ਨੇ। ਸੋ ਹਰ ਪੱਖੋਂ ਇਸ ਪਿਛੜੇ ਹੋਏ ਇਲਾਕੇ ਨੂੰ ਮੈਂ ਕਹਿ ਸਕਦੀ ਹਾਂ ਉਹ ਦਿਨ ਦੂਰ ਨਹੀਂ ਕਿ ਬਠਿੰਡਾ ਸ਼ਾਇਦ ਪੰਜਾਬ ਦਾ ਇੱਕ ਕੈਪੀਟਲ ਸਿਟੀ ਦੀ ਨਾ ਆਪੇ ਆਪ ਹੀ ਇਹਦੇ ਨਾਲ ਬਚ ਜਾਊਗਾ।
ਮੈਡਮ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਕਮੇਟੀ ਜਾਂ ਮੈਨੀਫੈਸਟੋ ਨੂੰ ਲੈ ਕੇ ਕੁਛ ਇਸ ਤਰ੍ਹਾਂ ਦਾ?
ਹਾਂਜੀ, ਕਮੇਟੀ ਬੈਠੀ ਹੋਈ ਹੈ, ਬਹੁਤ ਜਲਦੀ ਜਾਰੀ ਹੋ ਜਾਊਗਾ ਮੇਰਾ ਖਿਆਲ ਅਗਲੇ 10 ਦਿਨਾਂ
ਤੇ ਉਹਦੇ ਮੈਂਬਰ ਚਲੇ ਜਾ
ਸੰਗਰੂਰ ਸੀਟ ਨੂੰ ਲੈ ਕੇ
'ਚ।
ਰਹੇ ਆ, ਜਿਵੇਂ ਜਿਵੇਂ ਟੀਨੂ ਚਲਾ ਗਿਆ ਜੀ,
ਢੀਂਡਸਾ ਪਰਿਵਾਰ ਨਾਰਾਜ਼ ਨਜ਼ਰ ਆ ਰਿਹਾ, ਸਮਝੌਤਾ ਹੋਇਆ ਸੀ, ਕਿਵੇਂ ਕਿ ਦੇਖਦੇ ਹੋਗੇ? ਪਰ ਨਾਰਾਜ਼ਗੀ ਜ਼ਾਹਰ ਕੀਤੀ ਵੀ ਸਾਨੂੰ ਪੁੱਛਿਆ ਵੀ ਨਹੀਂ ਗਿਆ।
ਟੀਨੂ ਚਲਾ ਗਿਆ, ਢੀਂਡਸਾ ਨਾਰਾਜ਼ ਨੇ, ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਫਿਰ ਕਮੇਟੀ ਦਾ ਵਜੂਦ ਕੀ ਰਹਿ ਗਿਆ ਜੀ?
ਉਹ ਜੇ ਤੁਹਾਨੂੰ ਪੁੱਛਣਾ ਤਾਂ ਆ ਚਾਹੀਦਾ ਹੈ ਕਿ ਸਾਰੇ ਜਿਹੜੇ ਵਿਰੋਧੀ ਪਾਰਟੀਆਂ ਨੇ ਉਹ ਕਿਵੇਂ ਉਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ ਇਕੱਲੇ ਅਕਾਲੀ ਦਲ ਨੂੰ ਟਾਰਗੇਟ ਕਰਨ ਵਾਸਤੇ। ਤੁਹਾਨੂੰ ਗੱਲ ਤਾਂ ਆਹ ਪੁੱਛਣੀ ਚਾਹੀਦੀ ਹੈ ਕਿ ਅੱਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ ਅਕਾਲੀ ਦਲ ਤੋਂ ਹੀ ਬੰਦੇ ਲੈ ਕੇ ਖੜੇ ਕਰਨੇ ਪੈ ਰਹੇ ਨੇ। ਉਹਨਾਂ ਦੇ ਦਿੱਗਜ ਬੰਦੇ ਕਿੱਥੇ ਗਏ? ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ, ਹਾਂ, ਤੇ ਉਹਨਾਂ ਦੀ ਮਿਸਿਸ ਮਹੀਨਾ ਭਰ ਤੋਂ ਫਿਰ ਰਹੀ ਨੇ, ਤੇ ਫਿਰ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਉਹਨੂੰ ਟਿਕਟ ਦੇਣ ਦੀ ਇਹਨਾਂ ਨੂੰ ਕੀ ਇੰਨੇ ਵੀ ਕਮਜ਼ੋਰ ਹੋ ਗਏ ਅਕਾਲੀ ਦਲ ਇੰਨਾ, ਮਤਲਬ ਇੰਨੇ ਡਰ ਗਏ ਕਿ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ। ਤੇ ਦੂਜੇ ਭਾਜਪਾ ਦਾ ਵੀ ਮੈਂ ਆਹੀ ਕਵਾਂਗੀ ਕਿ ਇੰਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ, ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਹੈ ਸਾਰੇ ਪੰਜਾਬ 'ਚ।
ਨਹੀਂ, ਢੀਂਡਸਾ ਦਾ ਸਮਝੌਤਾ ਹੋ ਗਿਆ ਸੀ ਜੀ ਅਕਾਲੀ ਦਲ ਨਾਲ, ਤੇ ਉਹ ਫਿਰ ਸਾਨੂੰ ਕਹਿੰਦੇ ਸਾਨੂੰ ਪੁੱਛਿਆ ਵੀ ਨਹੀਂ ਗਿਆ ਸੰਗਰੂਰ ਸੀਟ ਦੇਣ ਲੱਗੇ।
ਹਾਂ, ਤਾਂ ਸਮਝੌਤਾ ਤਾਂ ਹੈਗਾ ਹੀ, ਉਹ ਤਾਂ ਹੁਣ ਉਹ ਕਹਿ ਰਹੇ ਨੇ, ਉਹ ਪ੍ਰਧਾਨ ਸਾਹਿਬ ਆਨਸਰ ਕਰਨਗੇ, ਸਭ ਕੁਝ ਪਤਾ ਸੀ।
ਬੀਬਾ ਜੀ, ਬੀਬਾ ਜੀ,
ਮੈਡਮ, ਇੱਕ ਪਾਸੇ
ਕੀ
ਮਲੂਕਾ,
ਗੁਰਮੀਤ
ਮਲੂਕੇ ਵਰਗਿਆਂ ਦੀ
ਬੀਬਾ ਜੀ,
ਆ, ਦੂਜੇ ਪਾਸੇ ਤੁਸੀਂ।
ਕ੍ਰੈਡੀਬਿਲਟੀ ਤੇ ਵਿਸ਼ਵਾਸ ਹੈ ਅਕਾਲੀ ਦਲ ਨੂੰ, ਮਲੂਕਾ ਦੀ ਕ੍ਰੈਡੀਬਿਲਟੀ ਤੇ, ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਕਮੇਟੀ 'ਚ ਪਾਏ ਹੋਏ ਨੇ?
ਇਹ ਮਲੂਕਾ ਸਾਹਿਬ ਖੜੇ ਨੇ ਨਾ ਪਾਰਟੀ ਦੇ ਨਾਲ, ਪੁਰਾਣੇ ਨੇਤਾ ਹੈ, ਬਾਦਲ ਸਾਹਿਬ ਦੇ ਸਮੇਂ ਤੋਂ ਨੇਤਾ ਹੈਗੇ, ਪੁਰਾਣੇ ਜਰਨੈਲ ਹੈਗੇ ਪਾਰਟੀ ਦੇ। ਹੁਣ ਬੱਚੇ ਬਾਗੀ ਹੋ ਗਏ ਨੇ ਤੇ ਇਹ ਬੱਚਿਆਂ ਦੇ ਉੱਤੇ, ਉਹਨਾਂ ਦੇ ਉੱਤੇ ਰਿਫਲੈਕਟ ਕਰਦਾ ਹੈ ਕਿ ਜਿਹੜੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਵੱਡੀ ਵੱਡੀ ਕੁਰਬਾਨੀਆਂ ਕਰਦੇ ਨੇ, ਉਹਨਾਂ ਨੂੰ ਕਿਤੇ ਤੋਂ ਕਿਤੇ ਤਾਈਂ ਲੈ ਕੇ ਜਾਂਦੇ ਨੇ। ਬੱਚਿਆਂ ਨੇ ਵੀ ਜਿਹੜੇ ਅਹੁਦੇ ਇੰਜੋਏ ਕੀਤੇ ਉਹ ਇਸ ਪਾਰਟੀ ਕਰਕੇ, ਮਲੂਕਾ ਸਾਹਿਬ ਕਰਕੇ ਹੀ ਇੰਜੋਏ ਕੀਤੇ ਨਾ ਜੀ। ਤੇ ਹੁਣ ਇਸ ਉਮਰ 'ਚ ਜਾ ਕੇ ਤੁਸੀਂ ਆਪ ਦੇ ਪਿਓ ਦੇ ਹੀ ਨਾ ਬਣੋ ਤੇ ਫਿਰ ਲੋਕੀ ਕੀ ਆਸ ਰੱਖਣ?
ਮੌੜ ਹਲਕਾ
ਚਲੋ ਜੀ, thank you ਬਾਈ ਜੀ, thank you ਵੀਰ ਜੀ, ਵੀਰ ਜੀ, thank you, thank you, thank you.
ਬੀਬਾ ਜੀ, Maluka ਦੀ।
ਆ ਦਿਓ।